ਮੈਨੂੰ ਲੱਗਦਾ ਇਹਦਾ ਚਿੱਟਾ ਲੱਗਿਆ ਹੋਇਆ, ਚਿੱਟੇ ਨਾਲ ਡਿੱਗਿਆ ਪਿਆ, ਚਿੱਟਾ ਪੀ ਕੇ।
ਵੀਡੀਓ ਬਣਾਈ ਜਾਂਦੇ, ਬੰਦਾ ਡਿੱਗਿਆ ਪਿਆ।
ਅੱਜ ਕੱਲ ਦੀ ਜਿਹੜੀ ਪੀੜ੍ਹੀ ਆ ਗਈ, ਉਹ ਚਿੱਟੇ ਦੇ ਨਸ਼ੇ ਨਾਲ ਟੁੰਨ ਰਹਿੰਦੀ ਆ। ਤੋ
ਉਹ ਦਰਸ਼ਨ ਦਾ ਸ਼ੋਰ ਆ ਰਹਾ ਹੈ।
ਨਹੀਂ, ਤੁਹਾਨੂੰ ਪਤਾ ਬਈ ਕਿਹਦਾ ਸ਼ੋਰ ਹੈ?
ਨਸ਼ਾ ਕਰ ਕਰਕੇ ਆਏ ਚਿੱਟਾ ਮਰਨ ਵਾਲੇ ਮਾਂ ਪਿਓ ਨੂੰ ਦੁਖੀ ਕਰਦੇ ਆ, ਨਾਲੇ ਆਪ ਦੁਖੀ ਹੁੰਦੇ ਆਗੇ।
ਜਮਾਂ ਯਾਰ ਬੇਗੈਰਤ ਹੋਏ ਵੇ ਆ ਬੰਦੇ ਯਾਰ, ਜਮਾਂ ਹੀ ਯਾਰ।
ਦੇ ਮਾਵਾਂ ਤਾਂ ਹੀ ਧਾਹਾਂ ਮਾਰ ਮਾਰ ਕੇ।
ਉਹ
ਵੱਧ ਤੋਂ ਵੱਧ ਬੰਦੇ ਜੁੜ ਜੋ।
ਵੀਡੀਓ ਦਾ ਕੋਈ ਮਤਲਬ ਹੁੰਦਾ ਕੋਈ? ਤੁਸੀਂ ਤਾਂ ਯਾਰ ਜਿੱਥੇ ਕਿਤੇ ਲਾਈਵ ਹੋ ਜਾਂਦੇ, ਜੋ ਕਿ ਡਿੱਗ ਪਿਆ ਬੰਦਾ ਉੱਥੇ ਲਾਈਵ ਹੋ ਜਾਂਦੇ। ਗੱਲ ਆ ਕੋਈ ਤੁਹਾਡੀ ਇਹ?
ਬਾਈ ਯਾਰ ਤੂੰ ਕੀ ਲੈਣਾ ਯਾਰ, ਤੂੰ ਆਪਦਾ ਜਾਵੜਾ ਨਹੀਂ ਤਾਂ ਤੂੰ ਘਰੇ ਜਾਵੜਾ, ਸਾਨੂੰ ਵੀਡੀਓ ਬਣਾਉਣ ਦੇ। ਕਮੈਂਟ ਕਰਕੇ ਦੱਸੋ ਤੁਹਾਨੂੰ ਕੀ ਲੱਗਦਾ ਵੀ ਇਹਨੇ ਚਿੱਟਾ ਲਾਇਆ।
ਹਾਂ, ਥਾਣੇ ਫੋਨ ਲਾਉਂਦੇ ਆ ਤੂੰ ਉਹ
ਉਹ ਬਾਈ ਕਿਉਂ ਨਾਲੇ ਯਾਰ ਤੂੰ ਸਾਨੂੰ ਫਸਵਾਏਂਗਾ ਯਾਰ। ਜਾ ਮਿਸਤਰੀਆ ਫਸਾਤੇ ਨਾ।
ਬਸ ਰੋਕੋ, ਮਲਕੀਤ ਆਓ ਫਟਾਫਟ।
ਸਾਥ ਇਹ ਭਰਾਵਾ ਤੇ ਚੁਕਾਉਣਾ ਵੀ ਹੈ ਕਿਸ ਹਿਸਾਬ ਨਾਲ, ਤੁਹਾਡਾ ਤਾਂ ਜਮਾਂ ਸ਼ਰਮ ਲਾਈ ਆ।
ਮੈਂ ਡੈਡੀ ਨਾਲ ਕਰਾ ਦੇਣਾ ਗੱਲ ਜੀ।
ਮੋਬਾਈਲ ਕੱਢੋ ਆਪਦਾ ਤੂੰ।
ਆਹ ਡੈਡੀ ਨਾਲ ਹੀ ਕਰਾ ਦੇ ਪਹਿਲਾਂ ਮੋਬਾਈਲ ਫੜਾ।
ਉਹ ਡੈਡੀ ਤੇਰਾ ਜੱਜ ਲੱਗਿਆ,
ਉਹ ਫਾਲੋਅਰ ਬਹੁਤ ਆ ਜੀ ਮੇਰੇ।
ਫਾਲੋਅਰ ਤੈਨੂੰ ਬਾਅਦ।
ਇਹਦੇ ਡੰਡੇ ਮਾਰੋ ਚਾਰ।
ਉਹ ਬਾਈ ਆਇਆ ਕਾਹਤੋਂ ਕਰਦਾ ਯਾਰ?
ਉਰੇ ਫੜਾ ਮੈਨੂੰ, ਉਰੇ ਫੜਾ ਡੰਡਾ ਮੈਨੂੰ।
ਇਹਦਾ ਹੀ ਹੋਰ ਹੀ ਕੁਛ ਕਰੀ ਜਾਂਦਾ।
ਨਹੀਂ ਯਾਰ, ਮੜਾ ਜਿਹਾ ਹੱਦ।
ਕੱਢ।
ਨਹੀਂ
ਤੁਹਾਨੂੰ ਆਪਦੇ ਵਿਊਆਂ ਦੀ ਪੈ ਜਾਂਦੀ ਹੈ, ਬੰਦੇ ਦੀ ਜਾਨ ਨਿਕਲਦੀ, ਐਸੇ ਗੱਲੋਂ ਬੇੜਾ ਗਰਕ ਨਾ ਦੁਨੀਆ ਦਾ। ਕੀ ਕਰਦਾ ਤੂੰ?
ਮੇਰਾ ਤਾਂ ਚੈਨਲ ਆ ਜੀ, ਪੇਜ ਚਲਾਉਣਾ ਮੈਂ।
ਅੱਛਾ, ਤੇ ਤੂੰ ਪੇਜ ਚਲਾਉਣਾ ਤੇ ਤੂੰ ਵਿਊ ਇਕੱਠੇ ਕਰਦਾ, ਜੇ ਮਰ ਜਾਂਦਾ ਤਾਂ ਤੂੰ ਵੀ ਬਣਾਉਂਦੇ ਵੀਡੀਓ ਇਹਦੇ ਨਾਲ ਹੀ ਹੈ।
ਹਾਂਜੀ।
ਹੱਸਣ ਵਾਲੀ ਕਿਹੜੀ ਗੱਲ ਕਿ ਮੂੰਹ ਹੀ ਇਹੋ ਜਿਹਾ।
ਆਹ ਕਿਹੜਾ ਡੱਗਿਆ ਪਿਆ ਓਏ? ਖੜ ਜਾ ਓਏ, ਵੀਡੀਓ ਬਣਾਉਨੇ ਆ। ਇਧਰੋਂ ਬਣਾਉਣ ਦੇ ਮੈਨੂੰ ਓਏ। ਆ ਬੰਦਾ ਡਿੱਗਿਆ ਪਿਆ ਜੀ,
ਆਹ ਦੇਖੋ ਜੀ।
ਆ ਦੇਖੋ ਵੀਰੋ, ਮੈਨੂੰ ਲੱਗਦਾ ਇਹਦਾ ਚਿੱਟਾ ਲੱਗਿਆ ਹੋਇਆ, ਚਿੱਟੇ ਨਾਲ ਡਿੱਗਿਆ ਪਿਆ, ਚਿੱਟਾ ਪੀ ਕੇ।
ਆਪਾਂ ਵੀਡੀਓ ਬਣਾਈ ਜਾਂਦੇ, ਬੰਦਾ ਡਿੱਗਿਆ ਪਿਆ ਯਾਰ।
ਅੱਜ ਕੱਲ ਦੀ ਜਿਹੜੀ ਪੀੜ੍ਹੀ ਆ ਗਈ, ਉਹ ਚਿੱਟੇ ਦੇ ਨਸ਼ੇ ਨਾਲ ਟੁੰਨ ਰਹਿੰਦੀ ਆ।
ਕੀ ਹੋ ਗਿਆ ਓਏ?
500 ਬੰਦਾ ਜੁੜ ਗਿਆ ਓਏ।
500 ਜੁੜ ਗਿਆ।
ਹਾਂ,
ਉਹ ਕੀ ਹੋ ਗਿਆ ਇਹਨੂੰ?
ਆ ਬੰਦਾ ਬਾਈ ਮਰਿਆ ਪਿਆ ਮੈਨੂੰ ਲੱਗਦਾ। ਆਹ ਦੇਖੋ, ਬਣਾ ਲਾ ਵੀਡੀਓ, ਬਣਾ ਲਾ।
ਤੇ ਮਰਿਆ ਪਿਆ, ਵੀਡੀਓ ਬਣਾ ਲਓ, ਸ਼ਰਮ ਨਹੀਂ ਆਉਂਦੀ? ਉਹ ਇਹਨਾਂ ਨੂੰ ਚੱਕ ਚੁੱਕ ਲਾਓ, ਇਹਨੂੰ ਐਂਬੂਲੈਂਸ ਨੂੰ ਫੋਨ ਲਾਇਆ ਕਿਸੇ ਨੂੰ?
ਉਹ ਨਹੀਂ ਬਾਈ ਕੋਈ ਨਹੀਂ, ਤੂੰ ਵੀਡੀਓ ਬਣਾ ਲਾ ਆਪੇ। ਅੱਜ ਕੱਲ ਦੀ ਜਿਹੜੀ ਪੀੜ੍ਹੀ ਆ ਨਾ ਇਹ ਬਸ।
ਉਹ ਮੈਨੂੰ ਮੋਟਰਸਾਈਕਲ ਲਾਉਣ ਦੇ ਸਾਈਡ ਤੇ ਜਾ।
ਆਹ ਦੇਖੋ ਬਾਈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਆ ਬੰਦਾ ਜਿਹੜਾ ਮੈਨੂੰ ਲੱਗਦਾ ਮਰਿਆ ਪਿਆਗਾ ਬਾਈ, ਧਿਆਨ ਨਾਲ ਦੇਖੋ ਬਾਈ ਸਾਰੇ ਜਣੇ।
ਉਹ ਕਜਦੇ ਕਮਲਿਓ, ਉਹ ਕਿਸੇ ਦਾ ਫੋਨ ਲਾਇਆ ਇਹਨੂੰ, ਵੇਖ ਲਓ ਕਿਵੇਂ ਆ ਇਹਨੂੰ, ਕੀ ਹੋਇਆ ਇਹਨੂੰ, ਵੇਖ ਤਾਂ ਲਓ ਪਹਿਲਾਂ।
ਉਹ ਬਾਈ ਹੱਥ ਨਾ ਲਾ, ਐਵੇਂ ਤੇਰੇ ਪੱਲੇ ਪੈ ਜੂ, ਰਹਿਣ ਦੇ ਤੂੰ।
ਹਾਂ ਕਮਲੇ ਯਾਰ।
ਆਹ ਦੇਖੋ ਬਾਈ, ਅੱਜ ਕੱਲ ਦੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਬਾਈ, ਸਾਰੇ ਜਾਣੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਬਈ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਉਹ
ਅੱਜ ਕੱਲ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਨਸ਼ੇ ਨਾਲ ਬਾਈ ਮੈਨੂੰ ਲੱਗਦਾ ਚਿੱਟਾ ਲੱਗਿਆ ਹੋਇਆ ਹਨਾ, ਇਹਦਾ ਚਿੱਟਾ ਲਾ ਕੇ ਮਰ ਮੁਰ ਗਿਆ।
ਫੋਨ ਲਾਈਏ ਬਾਈ ਯਾਰ, ਯਾਰ ਜਮਾਂ ਯਾਰ ਸਿਧਰੇ ਹੋਏ ਪਏ ਯਾਰ। ਯਾਰ ਤੁਹਾਨੂੰ ਕੀ ਪਤਾ ਚਿੱਟਾ ਲੱਗਿਆ ਯਾਰ।
ਉਹ ਆ ਵੀ ਦਿਸੀ ਜਾਂਦਾ ਬਾਈ, ਦੇਖ ਤਾਂ ਸਹੀ। ਆ ਵੇਖ ਮੱਖੀਆਂ ਵੜ ਵੜ ਨਿਕਲੇ, ਮਤਲਬ ਮਰ ਗਿਆ,
ਹੋਰ ਉਹ ਮਰ ਨਾ ਗਿਆ, ਥਾਣੇ ਫੋਨ ਲਾ ਯਾਰ, ਉਹੀ ਗੱਲ।
ਮਰ ਗਿਆ। ਉਹ ਰਹਿਣ ਦੇ ਬਾਈ ਤੁਸੀਂ। ਉਹ ਇੱਧਰ ਦੀ ਬਣਾ ਓਏ, ਮੇਰੇ ਨਾਲ ਤਾਂ 500 ਬੰਦਾ ਜੁੜ ਗਿਆ।
ਜੁੜ ਗਿਆ।
ਹਾਂ, ਉਦੋਂ ਹੀ ਵਾਇਰਲ ਹੋ ਜਾਂਦੀ ਹੈ ਮੇਰੀ ਤਾਂ, ਫੋਲੋਵਰ ਹੀ ਬਹੁਤ ਆ।
ਦੇਖੋ ਜੀ,
ਇਧਰੋਂ ਜੇ ਬਣਾਉਣਾ, ਇੱਥੋਂ ਜੇ ਬਹੁਤ। ਆਹ ਦੇਖੋ ਬਾਈ,
ਮੈਂ ਲਾਉਣਾ ਥਾਣੇ ਫੋਨ ਲਾਉਣ ਦੇ
ਉਹ ਥਾਣੇ ਨਾਲ ਆਈ ਉਹ ਭਰਾਵਾ, ਸਾਨੂੰ ਵੀ ਫਸਾਏਗਾ।
ਕਿਉਂ
ਵੀਡੀਓ ਬਣਾਉਣੀ ਬਣਾ ਲਾ ਤੂੰ, ਐਵੇਂ ਦੱਸ ਥਾਣੇ ਲਾ ਕੇ ਫੋਨ ਤੂੰ ਕੀ ਕਰਨਾ।
ਤੇ ਥਾਣੇ ਭਰਾਵਾ ਕਿਸੇ ਦਾ ਮਾਂ ਪਿਓ ਦਾ, ਕਿਸੇ ਦਾ ਜਵਾਕ ਆ ਕਿਸੇ ਦਾ, ਇਹ
ਆਹ ਦੇਖੋ ਓ ਯਾਰ ਤੇਰਾ ਥੋੜੀ ਆ ਬਾਈ, ਤੇਰਾ ਲੱਗਦਾ ਕੁਛ ਇਹ। ਤੂੰ ਵੀਡੀਓ ਬਣਾਉਣੀ ਬਣਾ ਲਾ ਯਾਰ।
ਜਮਾਂ ਯਾਰ ਬੇਗਰਕ ਹੋਏ ਵੇ ਆ ਯਾਰ ਤੁਸੀਂ ਯਾਰ
ਆਹ ਦੇਖੋ ਬਾਈ ਯਾਰ, ਅੱਜ ਕੱਲ ਦੇ ਜਿਹੜੇ ਵਿੱਚ ਦੀ ਆ ਕੇ ਐਵੇਂ ਬੁੱਧੀਜੀਵ ਬਣਦੇ ਆ।
ਕੱਲੇ। ਭਰਾਵਾ ਚੈਨਲ ਮੇਰਾ ਵੀ ਚੱਲਦਾ, Matta TV channel ਚੱਲਦਾ ਤੇ ਭੈਣ ਬਣਾ ਤੇ ਇਹ ਕਿਸੇ ਦਾ ਜਵਾਕ ਹੋਊਗਾ, ਇਹੋ ਜਿਹੇ ਵਿਊਆਂ ਤੋਂ ਮੈਂ ਹੀ ਕਰਾਉਣਾ।
ਪਰ ਤੂੰ ਬਣਾ ਲਾ ਵੀਡੀਓ, ਵਿਊ ਪਤਾ ਕਿੰਨੇ ਆਉਣਗੇ। ਆਹ ਦੇਖ 850 ਹੋ ਗਿਆ, 850 ਹੋ ਗਿਆ ਵੇਖ
ਤੁਹਾਡੇ ਭੈੜੇ ਵਿਊ ਤੁਹਾਡੇ। ਹਾਂ ਹੋ ਗਿਆ 850।
ਬਾਈ। ਕਮੈਂਟ ਕਰਕੇ ਦੱਸੋ ਸਾਰੇ ਜਣੇ ਵੀ ਇਹ ਬੰਦੇ ਦਾ ਤੁਹਾਨੂੰ ਕੀ ਲੱਗਦਾ, ਵੀ ਚਿੱਟਾ ਪੀਤਾ ਇਹਦਾ ਚਿੱਟਾ ਪੀਤਾ ਕਿ ਟੀਕਾ ਲੱਗਿਆ, ਦੱਸਿਓ ਬਾਈ।
ਇਹੋ ਜਿਹੇ ਵਿਊਆਂ ਤੋਂ ਹੀ ਕਰਾਉਣਾ ਯਾਰ, ਉਹੀ ਗੱਲ ਯਾਰ। ਹੈਲੋ, ਹਾਂਜੀ ਸਦਰ ਥਾਣੇ ਤੋਂ ਬੋਲਦੇ ਜੀ?
ਉਹ ਬਾਈ ਕਿਉਂ ਨਾਲੇ ਯਾਰ ਤੂੰ ਸਾਨੂੰ ਫਸਵਾਏਂਗਾ ਯਾਰ।
ਉਹ ਯਾਰ ਤੁਸੀਂ ਆਪਦੇ ਵਿਊਆਂ ਦੇ ਚੱਕਰਾਂ 'ਚ ਬੈਠੇ ਆ, ਉਹੀ ਗੱਲ। ਹੈਲੋ ਹੈਲੋ, ਹਾਂਜੀ ਸਰ ਜੀ।
ਉਹ ਵੀਰੇ ਰਹਿਣ ਦੇ ਯਾਰ, ਕਾਹਦੇ ਪਿੱਛੇ।
ਹਾਂਜੀ ਇੱਕ ਨਾ ਜਿਹੜਾ ਆਪਣਾ ਆ ਕੱਚਾ ਰਾਹ ਨਹੀਂ ਸੂਏ ਦੇ ਨਾਲ ਹੁੰਦਾ ਸੀ, ਤੇ ਉਸ ਰਾਹ ਤੇ ਨਾ ਇੱਕ ਮੁੰਡਾ ਡਿੱਗਿਆ ਪਿਆ ਜੀ, ਪਤਾ ਨਹੀਂ ਉਹ ਖਾਦਾ ਕਿ ਪੀਤਾ ਕਿ ਐਕਸੀਡੈਂਟ ਕੋਈ ਮਾਰ ਕੇ ਤੁਰ ਗਿਆ, ਪਤਾ ਨਹੀਂ ਕੀ ਗੱਲ ਹੋਈ ਹੈ ਜੀ, ਐ ਨਹੀਂ ਪਤਾ।
ਆਹ ਦੇਖੋ ਜੀ, ਆਹ ਨੌਜਵਾਨ ਚਿੱਟਾ ਲਾ ਲਾ ਕੇ ਫਿਰਦੇ। ਉਹ ਬਾਈ ਨਾ ਲਾਉਣ ਚਿੱਟਾ ਯਾਰ ਉਦੋਂ ਯਾਰ।
ਜਾਂ ਤਾਂ ਐਂਬੂਲੈਂਸ ਭੇਜ ਦਿਓ ਤੇ ਨਹੀਂ ਜੀ ਐਂ ਕਰੋ ਫਿਰ ਇੱਥੋਂ ਕੋਈ ਮੁੰਡੇ ਆਪਣੇ ਮੁਲਾਜ਼ਮ ਭੇਜ ਦਿਓ ਜੀ।
ਆਹ ਦੇਖੋ ਜੀ,
ਠੀਕ ਹੈ ਜੀ, ਤੁਸੀਂ ਆਪ ਹੀ ਆ ਰਹੇ ਆ? ਠੀਕ ਹੈ ਜੀ, ਆ ਜਾਓ ਜੀ, ਜਲਦੀ ਆ ਜਾਓ ਜੀ। ਹਾਂਜੀ ਹਾਂਜੀ ਠੀਕ ਹੈ ਜੀ, ਆ ਜਾਓ ਜੀ।
ਉਹ ਬਾਈ ਯਾਰ ਨਾ ਲਾਉਣ ਉਦੋਂ ਚਿੱਟੇ ਯਾਰ।
ਚਿੱਟੇ ਯਾਰ ਲਾਉਣ ਤੁਸੀਂ ਤਾਂ ਆਪਦੇ ਵਿਊਆਂ ਖਾਤਰ ਯਾਰ, ਦੋ ਵਿਊਆਂ ਖਾਤਰ ਭੈਣਾਂ ਤੇ ਬੇਗਿਰਕ ਹੋਏ ਆ
ਦੋ ਵੀ ਕੋ ਅਸੀਂ ਤਾਂ ਲੋਕਾਂ ਨੂੰ ਜਾਗਰੂਕ ਕਰਦੇ ਆਂ ਵੀ ਨਾ ਯਾਰ ਲਾਉਣ ਚਿੱਟੇ ਬਾਈ ਯਾਰ ਉਦੋਂ।
ਕਿ ਨਾ ਚਿੱਟੇ ਚਿੱਟਾ ਯਾਰ ਤੁਹਾਨੂੰ ਕੀ ਪਤਾ ਚਿੱਟਾ ਲਾਇਆ ਇਹਨੇ। ਬਾਈ ਯਾਰ ਆਪਾਂ ਯਾਰ ਆ ਇਹਨੂੰ ਹੱਥ ਲਾ ਕੇ ਵੇਖ ਯਾਰ ਬਾਈ, ਮਾੜਾ ਜਿਹਾ ਹਿਲਾ ਕੇ ਵੇਖ
ਦੇਖੋ ਵੀਰੇ, ਉਹ ਬਾਈ ਯਾਰ ਕਿਉਂ ਹੱਥ ਲਾਉਣਾ ਯਾਰ, ਨਾਲੇ ਮਰਿਆ ਸਾਪਾ ਤੂੰ, ਨਾਲੇ ਸਾਡੇ ਗਲ ਪਵਾਏਂਗਾ ਯਾਰ।
ਉਹ ਯਾਰ ਮਰਿਆ ਸਰਪ ਤੂੰ ਤਾਂ ਉਹੀ ਤਾਂ ਗੱਲ ਆ, ਤੁਹਾਨੂੰ ਬਿੰਦੇ ਬਿੰਦੇ ਕਹਿ ਹਟਿਆ।
ਦੇਖੋ ਜੀ,
ਉਹ ਕਿਉਂ ਵੀਹਾਂ ਦੇ ਖਾਤਰ ਕਿਸੇ ਦਾ ਪੁੱਤ ਹੈ, ਕਿਸੇ ਦਾ ਯਾਰ ਕਿਸੇ ਦਾ
ਅੱਜ ਕੱਲ ਦੀ ਨੌਜਵਾਨ ਪੀੜ੍ਹੀ ਨਸ਼ਾ ਕਰ ਕਰਕੇ ਆਏ ਚਿੱਟਾ ਮਨ ਵਾਲੇ ਮਾਂ ਪਿਓ ਨੂੰ ਦੁਖੀ ਕਰਦੇ ਆ, ਨਾਲੇ ਆਪ ਦੁਖੀ ਹੁੰਦੇ ਆਗੇ।
ਜਮਾਂ ਯਾਰ ਬੇਗਰਕ ਹੋਏ ਵੇ ਆ ਬੰਦੇ ਯਾਰ ਜਮਾਂ ਹੀ ਯਾਰ।
ਦੇ ਮਾਵਾਂ ਤਾਂ ਹੀ ਧਾਹਾਂ ਮਾਰ ਮਾਰ ਕੇ ਰੋਂਦੀਆਂ
ਉਹ ਭਰਾਵੋ ਮੇਰਾ ਵੀ ਚੈਨਲ ਚੱਲਦਾ Matta TV, ਪਰ ਮੈਂ ਇਹੋ ਜਿਹੀਆਂ ਵੀਡੀਓ ਬਣਾ ਕੇ ਨਹੀਂ ਰਾਜੀ ਜਿਹੜਾ ਜਿਵੇਂ ਤੁਸੀਂ ਐਂ ਹੋ ਗਏ ਤੇ ਐਂ ਹੋ ਗਏ।
ਬਾਈ। ਫਿਰ ਤੂੰ ਬਣਾ ਵੀ ਜੇ ਯਾਰ ਵੀਡੀਓ ਬਣਾਉਣੀ ਤਾਂ ਬਣਾ ਲਾ ਬਾਈ ਯਾਰ।
ਇਹ ਤਾਂ ਬਾਈ ਮੰਡੀਰ ਆ ਯਾਰ।
ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੋ, ਵੱਧ ਤੋਂ ਵੱਧ ਬੰਦੇ ਜੁੜ ਜਾਓ।
ਵੀਡੀਓ ਦਾ ਕੋਈ ਮਤਲਬ ਹੁੰਦਾ ਕੋਈ? ਤੁਸੀਂ ਤਾਂ ਯਾਰ ਜਿੱਥੇ ਕਿਤੇ ਲਾਈਵ ਹੋ ਜਾਂਦੇ, ਜੋ ਕਿ ਡਿੱਗ ਪਿਆ ਬੰਦਾ ਉੱਥੇ ਲਾਈਵ ਹੋ ਜਾਂਦੇ, ਗੱਲ ਆ ਕੋਈ ਤੁਹਾਡੀ ਇਹ?
ਬਾਈ ਯਾਰ ਤੂੰ ਕੀ ਲੈਣਾ ਯਾਰ, ਤੂੰ ਆਪਦਾ ਜਾਵੜਾ ਨਹੀਂ ਤਾਂ ਤੂੰ ਘਰੇ ਜਾਵੜਾ, ਸਾਨੂੰ ਵੀਡੀਓ ਬਣਾਉਣ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਜਮਾਂ ਸਹੀ ਦਿਸ ਰਿਹਾ ਬੰਦਾ ਕਿ ਨਹੀਂ ਦਿਸ ਰਿਹਾ।
ਵੀਡੀਓ ਬਣਾਉਣ ਦੇ ਜਿਹੜਾ ਕਿਹੜਾ ਯਾਰ ਮੰਡੀਰ ਖਾਨਾ ਯਾਰ ਲੋਕਾਂ ਨੇ। ਵੇਖ ਲੈ ਯਾਰ, ਲੋਕ ਜਮਾਂ ਹੀ ਨਹੀਂ ਸ਼ਰਮ ਮੰਨਦੇ ਯਾਰ, ਆ ਵੀਹਾਂ ਦੀ ਖਾਤਰ ਤੇ ਇਹਨੂੰ ਚੱਕਦੇ ਨਹੀਂ,
ਅਕਸਰ ਇਹ ਵੀ ਇਨਸਾਨ ਹੀ ਹੈ।
ਮੈਨੂੰ ਤਾਂ
ਇਹਨੂੰ ਚੱਕ ਲਓ ਭਰਾਵੋ। ਇਹ ਦੋ ਵਿਊਆਂ ਦੀ ਖਾਤਰ ਤੁਸੀਂ ਇਹਦੀ ਵੀਡੀਓ ਬਣਾਉਣ ਲੱਗ ਗਏ ਤੁਸੀਂ ਯਾਰ।
ਪਛਾਣੋ ਬਾਈ, ਇਹਦੇ ਕਿਤੇ ਟੀਕਾ ਟੂਕਾ ਤਾਂ ਨਹੀਂ ਪਿਆ ਆਸੇ ਪਾਸੇ, ਵੇਖੋ ਵੀਡੀਓ 'ਚ ਵੇਖ ਕੇ ਦੱਸੋ।
ਨਹੀਂ ਤੁਹਾਨੂੰ ਪਤਾ ਬਈ ਕਿਹਦਾ ਸ਼ੋਰ ਹੈ ਇਹ? ਹੈਂ
ਹਾਂ ਦੇਖੋ ਬਾਈ, ਇਸੇ ਤਰ੍ਹਾਂ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ, ਵੱਧ ਤੋਂ ਵੱਧ ਸ਼ੇਅਰ ਕਰੋ ਲਾਈਵ ਨੂੰ, ਸਾਡੇ ਨੂੰ ਜੁਆਇਨ ਕਰੋ, ਕਮੈਂਟ ਕਰਕੇ ਦੱਸੋ।
ਰੋਕ ਰੋਕ, ਭਾਵੇਂ ਰੋਕ ਲਾ ਗੱਡੀ ਉੱਥੇ, ਗਾਂਹ ਲਾ ਯਾਰ, ਗਾਂਹ ਲਾ। ਵੀਡੀਓ ਬਣਾਉਣ ਦੀ ਪਈ ਕੰਜਰਦਿਆਂ ਨੂੰ।
ਜਾ ਮਿਸਤਰੀਆ ਫਸਾਤੇ ਨਾ,
ਬਸ ਰੋਕੋ ਰੋਕੋ। ਮਲਕੀਤ ਆਓ ਫਟਾਫਟ।
ਫਸਾ ਤੇ ਭਰਾਵਾ, ਇਹਨੂੰ ਚੁਕਾਉਣਾ ਵੀ ਹੈ ਕਿਸ ਹਿਸਾਬ ਨਾਲ, ਤੁਹਾਡਾ ਤਾਂ ਜਮਾਂ ਸ਼ਰਮ ਲਾਈ ਹੈ ਤੁਹਾਡੀ ਤਾਂ।
ਜਾ ਭਰਾਵਾ ਤੂੰ ਫਸਾ ਕੇ ਧਰਤਾ, ਆਪ ਤਾਂ ਮਰਨਾ ਹੀ ਮਰਨਾ, ਨਾਲ ਸਾਨੂੰ ਵੀ ਮਰਵਾਤਾਗਾ ਤੂੰ।
ਉਹ ਨਹੀਂ ਫਸਾਏ, ਫਸਾ ਤਾ ਯਾਰ। ਆ ਜੀ ਸਰ ਵੇਖੋ ਜੀ,
ਫੋਨ ਕਿਹਨੇ ਕੀਤਾ ਸੀ?
ਮੈਂ ਕਰਿਆ ਸੀ।
ਕੀ ਨਾਂ ਤੇਰਾ?
ਮੇਰਾ ਨਾਂ ਰਾਜੂ ਹੈ ਜੀ।
ਆਹ ਬੰਦਾ ਜੀ।
ਸਹੀ ਹੈ ਬੰਦਾ ਯਾਰ ਐਵੇਂ।
ਪਰ ਇਹਨੂੰ
ਫੋਨ ਤੁਸੀਂ ਕੀਤਾ ਸੀਗਾ?
ਹਾਂਜੀ ਸਰ।
ਕੀ ਨਾਂ ਤੁਹਾਡਾ?
ਮੇਰਾ ਨਾਂ ਰਾਜੂ ਹੈ ਜੀ।
ਕੀ ਕੰਮ ਕਰਦਾ?
ਮੈਂ ਮਿਸਤਰੀ ਦਾ ਕੰਮ ਕਰਦਾ।
ਮਲਕੀਤ, ਪਾਣੀ ਕੱਢ ਆਪਣੀ ਗੱਡੀ ਚੋਂ ਫਟਾਫਟ ਦੇ, ਪਾਣੀ ਕੱਢ ਕੇ। ਬੰਦਾ ਸਹੀ ਹੈ, ਕੁਝ ਨਹੀਂ ਹੋਇਆਗਾ। ਪਾਣੀ ਲਿਆ ਕੱਢ ਕੇ ਫਟਾਫਟ ਯਾਰ। ਕੌਣ ਕੌਣ ਸੀ ਪਹਿਲਾਂ? ਕੌਣ ਆਏ ਸੀ ਇੱਥੇ?
ਇਹ ਸਾਡੇ ਨਾਲੋਂ ਪਹਿਲਾਂ ਇਹ ਸੀਗਾ ਜੀ, ਇਹ ਮੁੰਡਾ ਵੀ ਸੀਗਾ ਜੀ।
ਇਹ ਪਹਿਲਾਂ ਖੜੇ ਸੀ?
ਇਹ ਪਹਿਲਾਂ ਸੀਗਾ ਜੀ।
ਤੁਸੀਂ ਪਹਿਲਾਂ ਆਏ?
ਇਹਦਾ ਵੀਡੀਓ ਬਣਾਈ ਜਾਂਦੇ ਸੀਗੇ ਜੀ।
ਹਾਂਜੀ ਹਾਂ,
ਮੈਂ ਵੇਖਿਆ ਨੂੰ, ਵੇਖ ਲਿਆ ਮੈਂ ਗੱਡੀ ਦੇ ਵਿੱਚੋਂ। ਕੋਈ ਨਹੀਂ, ਤੂੰ ਵੀ ਬਣਾਉਂਦੀ ਵੀਡੀਓ ਹਨਾ?
ਆ ਲਓ ਜਨਾਬ, ਆ ਲਓ ਪਾਣੀ।
ਆ ਫਟਕਣ।
ਠੀਕ ਹੈ ਜੀ, ਠੀਕ ਹੈ। ਮਾੜਾ ਜਿਹਾ ਚੱਕ ਕੇ ਸਾਫ ਸਾਫ ਥਾਂ ਤੇ ਕਰ ਲਈਏ ਜੀ।
ਹਾਂ, ਅੱਖਾਂ ਖੋਲ, ਅੱਖਾਂ ਖੋਲਣਾ ਜੀ। ਇੱਧਰ ਕਰੋ ਮੜਾ, ਇੱਧਰ ਪਾਸੇ ਕਰੋ ਮੜਾ ਆ, ਚਕਾਓ ਨਾਲ ਮਰ ਜੇ।
ਫੜੋ ਉਹਨੂੰ, ਚੱਕੋ।
ਹਾਂ,
ਆਹ ਮੋਟਰਸਾਈਕਲ ਚੱਕੋ
ਪਾ ਹੱਥ ਓਏ ਵੀਡੀਓ ਵਾਲੇ।
ਚੱਕੋ ਮੋਟਰਸਾਈਕਲ।
ਇਹ ਲੱਤ ਲੱਤ
ਕੱਢ ਲੱਤ ਥੱਲੇ, ਲੱਤ ਕੱਢ, ਲੱਤ ਥੱਲੇ।
ਮੋਟਰਸਾਈਕਲ ਚੱਕੋ,
ਮੋਟਰਸਾਈਕਲ ਖੜਾ ਕਰ ਦੇ।
ਪਰੇ ਕਰੋ ਮੋਟਰਸਾਈਕਲ।
ਹੋਰ ਤਾਂ ਕੋਈ ਡਿੱਗਿਆ? ਆ ਕੇ ਡਿੱਗਿਆ ਪਿਆ।
ਨਹੀਂ ਨਹੀਂ, ਕੁਛ ਨਹੀਂ ਜੀ, ਇਹਦਾ ਉਹੀ ਕਾਗਜ਼ ਹੈ ਜੀ।
ਹੈਲੋ,
ਹੈਲੋ, ਮੈਂ ਪਾਣੀ ਪਾ ਮੜਾ ਮਾਰੇ, ਅੱਖਾਂ ਖੋਲਦਾ ਜੀ, ਖੋਲਦਾ ਜੀ ਅੱਖਾਂ ਮੜਾ ਜਿਹਾ।
ਖੋਲਦਾ ਖੋਲਦਾ ਜੀ।
ਇਹ ਉੱਤੇ ਪਤਾ ਸਕਦੇ।
ਕੋਈ ਨਹੀਂ ਕੋਈ ਨਹੀਂ।
ਠੀਕ ਹੈ ਜੀ, ਸੁਰਤ ਚ ਆ ਗਿਆ।
ਛੋਟੇ, ਕੀ ਗੱਲ ਹੋਈ ਹੈ? ਬੈਠ, ਬਿਠਾਓ ਇਹਨੂੰ, ਬਿਠਾਓ, ਸਿੱਧਾ ਕਰੋ।
ਐਂ।
ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ ਬੈਠਣ, ਆਰਾਮ ਨਾਲ ਬੈਠਣ।
ਹਾਂ, ਸਹੀ ਹੈ ਬਾਈ।
ਹਾਂ, ਇੱਕ
ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ ਛੋਟੇ।
ਖੋਲੋ ਮੂੰਹ, ਮੂੰਹ ਖੋਲੋ।
ਲੰਘਾ ਪਾਣੀ, ਲੰਘਾ, ਲੰਘਾ, ਲੰਘਾ।
ਠੀਕ ਆ ਬਾਈ।
ਇੱਕ ਮਿੰਟ ਬਾਈ, ਇੱਕ ਮਿੰਟ ਜੀ।
ਬੈਠ ਜਾਏਗਾ?
ਹਾਂਜੀ, ਇੱਕ ਮਿੰਟ, ਇੱਕ ਮਿੰਟ ਜੀ।
ਬਾਈ ਬਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਈ।
ਕੋਈ ਨਹੀਂ, ਆਰਾਮ ਨਾਲ।
ਇਹਨੂੰ ਮੁੰਡੇ ਪੁੱਛੋ
ਕੁਛ ਖਾਦਾ ਤਾਂ ਨਹੀਂ?
ਨਹੀਂ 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 ਜੀ, ਨਹੀਂ।
ਕੀ ਖਾਧਾ ਜੀ।
ਹਾਂ,
ਗਰਮੀ ਆ ਕੇ
ਪਸੀਨਾ ਪਸੂਨਾ ਦਾ
ਨਹੀਂ, ਪਸੀਨਾ ਨਹੀਂ, ਉਹਦਾ ਪਾਣੀ ਮਾਰ ਹੈ।
ਚੱਕਰ ਆ ਗਿਆ ਜੀ, ਚੱਕਰ ਆ ਗਿਆ ਜੀ, ਚੱਕਰ ਆ ਗਿਆ ਮੈਨੂੰ।
ਹਵਾ ਲੱਗਣ ਦੋ।
ਗਰਮੀ ਕਰਕੇ?
ਹਾਂਜੀ ਹਾਂਜੀ, ਡਿੱਗ ਪਿਆ ਮੈਂ।
ਅੱਛਾ, ਲੈ ਪਾਣੀ, ਪਾਣੀ ਲੈ ਹੋਰ।
ਮੈਂ ਤਾਂ ਸਗੋਂ
ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ, ਪਾਣੀ ਹੋਰ।
ਪਾਣੀ ਪੀ ਲਾ ਬਾਈ।
ਕੋਈ ਨਸ਼ਾ ਪੱਤਾ ਤਾਂ ਨਹੀਂ ਕੀਤਾ ਹੈ?
ਨਹੀਂ ਨਹੀਂ ਜੀ, ਨਹੀਂ
ਲੱਤਾਂ ਹਿਲਾ ਕੇ ਦੇਖ ਕਰੇ, ਉੱਠ ਪਏਗਾ?
ਸਹੀ ਹੈ ਬੰਦਾ।
ਸਹੀ ਆ ਬਾਈ। ਦੇਖੀ ਮਾੜੀ ਕਿਤੇ ਦਰਦ ਦੁਰਦ ਤਾਂ ਨਹੀਂ ਹੁੰਦਾ?
ਨਹੀਂ ਨਹੀਂ ਨਹੀਂ, ਸਹੀ ਹੈ ਬਾਈ। ਉਹ ਨਹੀਂ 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 ਬਾਈ, ਉਹ ਨਹੀਂ ਨਹੀਂ ਬਾਈ, ਸਹੀ ਹੈ, ਸਹੀ ਹੈ ਬਾਈ।
ਤੂੰ ਤੈਨੂੰ ਦਰਦ ਦੀ ਪਈ ਆ, ਉਦੋਂ ਤੂੰ ਲਾਈਵ ਹੋਇਆ ਬੈਠਾ ਸੀਗਾ।
ਇਹਦਾ ਕਰੀ ਜਾਂਦਾ ਜੀ ਚਿੱਟਾ ਪੀਤਾ ਐ
ਉਹ ਜੀ
ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ?
ਕਰਿਆ ਜੀ ਜੌਂ।
ਮੈਨੂੰ ਲੱਗਿਆ ਜੀ ਕਿਤੇ ਉਹ ਹੈ ਜੀ, ਚਿੱਟਾ ਚੁੱਟਾ ਨਾ
ਸ਼ੁਕਰੀਆ ਜੀ, ਤੁਸੀਂ ਆਏ ਤਾਂ।
ਤੂੰ ਕੀ ਕੰਮ ਕਰਦਾ ਵੀਰੇ?
ਲੱਗਾ ਹੋਵੇ ਜੀ।
ਮੈਂ ਮਿਸਤਰੀ ਦਾ ਕੰਮ ਕਰਦਾ ਜੀ, ਮੇਰਾ ਨਾਂ ਰਾਜੂ ਹੈ।
ਕੀ ਨਾਂ ਹੈ? ਰਾਜੂ।
ਛੱਡ ਦਿਓ ਜੀ ਬਸ।
ਕਿਵੇਂ, ਠੀਕ ਹੈ? ਪਾਣੀ ਹੋਰ ਪੀਣਾ?
ਹਾਂਜੀ, ਨਹੀਂ ਜੀ, ਨਹੀਂ, ਬਸ।
ਉੱਠੇਗਾ ਇੱਕ ਵਾਰੀ? ਮੈਨੂੰ ਉੱਠ ਕੇ, ਉੱਠ ਕੇ ਦਿਖਾਏ।
ਹਾਂਜੀ ਹਾਂਜੀ, ਇੱਕ
ਠੀਕ ਆ ਲੱਤਾਂ ਲੁੱਤਾਂ ਠੀਕ ਆ?
ਆਰਾਮ ਨਾਲ, ਆਰਾਮ ਨਾਲ ਉਠਾਓ, ਆਰਾਮ ਨਾਲ।
ਲੈ ਠਾਈ ਤੈਨੂੰ।
ਠੋ ਠੋ ਠੋ।
ਪਾ ਹੱਥ, ਤੂੰ ਵੀ ਛਲਾਰੂਆ, ਤੂੰ ਵੀ ਲੱਗਿਆ ਸੀਗਾ ਕੈਮਰਾ ਘੁਮਾਉਣ।
ਇਹ ਦੋਨੇ ਸੀਗੇ।
ਇੱਥੇ ਬਹਿ ਜਾ ਬਾਈ, ਮੋਟਰਸਾਈਕਲ ਤੇ ਬਹਿ ਜਾ ਮਾੜਾ ਜਿਹਾ। ਇੱਥੇ ਬਹਿ ਜਾ, ਬਹਿ ਜਾ,
ਇੱਥੇ ਮਾੜਾ ਮਾੜਾ ਜਿਹਾ ਟੋਕਣ ਜਿਹਾ ਲਾ ਲਾ।
ਕੋਈ ਨਹੀਂ, ਬੈਠ ਜਾ ਸੀਟ, ਬੈਠ ਜਾ ਸੀਟ ਤੇ, ਬੈਠ ਜਾ ਸੀਟ ਤੇ।
ਇੱਥੇ ਬਹਿ ਜਾ, ਬਹਿ ਜਾ।
ਪਾਣੀ ਪੀਣਾ ਹੋਰ?
ਨਹੀਂ ਜੀ, ਨਹੀਂ, ਬਸ ਜੀ, ਬਸ ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਬਚਾ ਤਾ।
ਕੀ ਗੱਲ ਕੀ ਹੋਈ ਹੈ? ਕੀ ਕੰਮ ਕੀ ਕਰਦਾ?
ਮੈਂ ਤਾਂ ਮਲੀਮ ਆ ਜੀ,
ਕਿਹਦੇ ਕੋਲੇ?
ਬਾਂਸਲ ਕਿਆ ਕੋਲੇ ਆ ਜੀ।
ਅੱਛਾ, ਆੜਤ ਤੇ ਆ।
ਹਾਂਜੀ ਹਾਂਜੀ ਹਾਂਜੀ, ਉੱਥੇ ਮਲੀਮ ਆ।
ਤੇ ਐਂ ਡਿੱਗ ਕਿਵੇਂ ਪਿਆ?
ਉਹ ਗਰਮੀ ਸੀ, ਚੱਕਰ ਆ ਗਿਆ ਇੱਕੋ ਦਮ ਜੀ, ਮੈਨੂੰ ਪਤਾ ਨਹੀਂ ਲੱਗਿਆ।
ਮੈਨੂੰ ਸੱਚੀ ਗੱਲ ਦੱਸੀ, ਤੇਰੀ ਜਾਨ ਬਚ ਗਈ, ਨਸ਼ਾ ਪੱਤੇ ਵਾਲਾ ਕੰਮ ਤਾਂ ਨਹੀਂ ਗਾ?
ਨਹੀਂ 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 ਜੀ, ਨਹੀਂ ਨਹੀਂ ਜੀ, ਸੱਚੀ ਗੱਲ। ਨਹੀਂ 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 ਜੀ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਮੈਂ ਤਾਂ ਬੱਚਿਆਂ ਵਾਲਾ ਹੈਗਾ ਜੀ, ਬੱਚੇ ਆ ਮੇਰੇ ਤਾਂ
ਮਾੜੀ ਮੋਟੀ
ਨਹੀਂ
ਛੋਟੇ ਛੋਟੇ।
ਤਲਾਸ਼ੀ ਲੈ ਕੇ ਦੇਖ ਲਓ, ਕੀ ਪਤਾ
ਨਹੀਂ, ਤਲਾਸ਼ੀ ਉਹਦਾ ਮਰ ਕੇ ਬਚਿਆ। ਕੋਈ ਨਹੀਂ, ਕੋਈ ਨਹੀਂ, ਉਹ ਬਾਅਦ ਚ ਲੈ ਲਾਂਗੇ ਤਲਾਸ਼ੀ, ਪਹਿਲਾਂ ਜਾਨ ਬਚਾ ਉਹਦੀ।
ਹਾਂਜੀ ਹਾਂਜੀ, ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਕੋਈ ਨਹੀਂ।
ਓਹੋ।
ਪਹਿਲਾਂ ਕੌਣ ਸੀਗਾ ਇੱਥੇ?
ਆ ਸੀਗਾ ਜੀ।
ਤੁਸੀਂ ਦੋਨੇ ਸੀ?
ਹਾਂ ਜੀ।
ਤੁਹਾਨੂੰ ਮਾੜੀ ਮੋਟੀ ਸ਼ਰਮ ਹੈ ਨਹੀਂ?
ਉਹ ਜੀ ਮੈਨੂੰ ਤਾਂ ਲੱਗਿਆ ਕਿਤੇ ਜੀ ਇਹਨਾਂ ਕੋ ਖਾਦਾ।
ਨਹੀਂ ਖਾਦਾ ਤੇ ਮਤਲਬ ਜੇ ਖਾਦਾ ਤੇ ਫਿਰ ਲਾਈਵ ਕਰਨਾ ਸੀਗਾ ਤਾਂ। ਇਧਰ ਆਓ ਨੇ ਕਿਹਾ ਤੂੰ, ਇਧਰ ਆਓ ਰੇ, ਇਧਰ ਆਓ ਰੇ ਮੇਰੇ ਕੋਲ।
ਵੱਡੇ ਯੂਟਿਊਬਰ। ਹਾਂ,
ਤੂੰ ਵੀ ਬਣਾਉਂਦੇ ਵੀਡੀਓ ਇਹਦੇ ਨਾਲ ਹੀ ਹੈ?
ਹਾਂਜੀ।
ਹੱਸਣ ਵਾਲੀ ਕਿਹੜੀ ਗੱਲ ਹੈ? ਕਿ ਮੂੰਹ ਹੀ ਇਹੋ ਜਿਹਾ?
ਇਹ ਤਾਂ ਜੀ ਹੋਰ ਹੀ ਕੁਝ ਬੋਲੀ ਜਾਂਦੇ ਸੀਗੇ।
ਤੈਨੂੰ ਮਾੜੀ ਮੋਟੀ ਅਕਲ ਨਹੀਂ ਦਿੱਤੀ? ਤੁਸੀਂ ਰੌਲਾ ਪਾਈ ਜਾਂਦੇ, ਤੁਹਾਡਾ ਲਾਈਵ ਮੈਂ ਦੇਖ ਲਿਆ। ਕੀ ਆਖੀ ਜਾਂਦੇ ਕਿੰਨੇ ਮੋਬਾਈਲ ਕੋਲੇ ਆ?
ਮੋਬਾਈਲ ਹੈਗਾ ਤੇਰੇ ਕੋਲੇ?
ਕੋਈ ਨਹੀਂ, ਮੋਬਾਈਲ ਫੜ ਪੰਮੇ ਇਹਨਾਂ ਦੇ।
ਲਿਆ ਫੜਾ ਉਰੇ ਮੈਂ।
ਮੋਬਾਈਲ ਦੇ ਆਪਦਾ, ਮੋਬਾਈਲ ਦੇ
ਤੂੰ ਵੀ ਫੜਾ ਓਏ, ਪਾ ਤੂੰ ਵੀ ਫੜਾ,
ਦੇ ਮੋਬਾਈਲ ਆਪਦਾ, ਮੋਬਾਈਲ ਕੱਢੋ ਆਪਦਾ ਤੂੰ।
ਮੈਂ ਡੈਡੀ ਨਾਲ ਕਰਾ ਦੇਣਾ ਗੱਲ ਜੀ।
ਤੂੰ ਵੀ ਫੜਾ। ਆਹ ਡੈਡੀ ਨਾਲ ਹੀ ਕਰਾ ਦੇ ਪਹਿਲਾਂ।
ਉਹ ਡੈਡੀ ਤੇਰਾ ਜੱਜ ਲੱਗਿਆ,
ਮੋਬਾਈਲ ਫੜਾ ਤੂੰ ਤਾਂ ਫਾਲੋਅਰ ਤੈਨੂੰ ਬਾਅਦ ਚ
ਉਹ ਫਾਲੋਅਰ ਬਹੁਤ ਆ ਜੀ ਮੇਰੇ।
ਇਹਦੇ ਡੰਡੇ ਮਾਰੋ ਚਾਰ।
ਪਹਿਲਾਂ ਮੋਬਾਈਲ ਫੜਾ।
ਉਹ ਬਾਈ ਐਂ ਕਾਹਤੋਂ ਕਰਦਾ ਯਾਰ?
ਉਰੇ ਫੜਾ ਮੈਨੂੰ, ਉਰੇ ਫੜਾ ਡੰਡਾ ਮੈਨੂੰ,
ਇਹ ਤਾਂ ਜੀ ਹੋਰ ਹੀ ਕੁਝ ਕਰੀ ਜਾਂਦਾ
ਨਹੀਂ ਯਾਰ, ਮਾੜਾ ਜਿਹਾ ਹੱਦ
ਕੱਢ।
ਫੜਾ ਦੇਣਾ ਜੀ, ਫੜਾ।
ਤੁਹਾਨੂੰ ਆਪਦੇ ਵਿਊਆਂ ਦੀ ਪੈ ਜਾਂਦੀ ਹੈ, ਬੰਦੇ ਦੀ ਜਾਨ ਨਿਕਲਦੀ, ਐਸੇ ਗੱਲੋਂ ਬੇੜਾ ਕਰਕੇ ਨਾ ਦੁਨੀਆ ਦਾ।
ਆ ਲਾ ਖੋਲ, ਦੱਸ ਕਿੰਨਾ ਇਹਦਾ।
ਉਹ ਰਹਿਣ ਦੇ, ਲੋਕ ਦਾ ਕੀ ਕਰਨਾ ਆਪਾਂ ਯਾਰ। ਕੋਈ ਨਹੀਂ, ਫੋਨ ਰੱਖ ਕੋਲੇ ਤੂੰ, ਆਪਾਂ ਲੋਕ ਜੋ ਕੀ ਕੱਢਣਾ ਇਹਦਾ। ਲੈ ਲੈ ਫੋਨ, ਆ ਵੀ ਪਾ ਜੇਬ 'ਚ।
ਆ ਵੀ ਫੜ।
ਉਹ ਆ ਵੀ ਨਾਲ ਹੀ ਸੀਗਾ,
ਮੈਂ ਬਾਅਦ ਚ ਆਇਆ ਜੀ।
ਕੋਲੇ ਸੀ ਨਾ। ਆਪਦਾ ਫੋਨ ਫੜਾ ਦੇ ਵੀਰੇ ਉਧਰ, ਫੋਨ ਫੜ ਮਲਕੀਤ, ਫੜ ਫੋਨ ਇਹ ਵੀ। ਹਾਂ ਰਾਜੂ, ਹੁਣ ਦੱਸ, ਮਿਸਤਰੀ ਆ ਤੂੰ?
ਇਹ ਹਾਂਜੀ, ਇਹ ਮੈਂ ਤਾਂ ਇਧਰੋਂ ਪਿੱਛੇ ਹੀ ਆ ਰਿਹਾ ਸੀਗਾ ਜੀ।
ਤੂੰ ਕਿੱਧਰੋਂ ਆ ਰਿਹਾ ਸੀਗਾ?
ਇਹ ਮੇਰੇ ਆਉਣ ਤੋਂ ਪਹਿਲਾਂ ਤਿੰਨ ਜਣੇ ਇੱਥੇ ਖੜੇ ਸੀ ਤੇ ਵੀਡੀਓ ਬਣਾਈ ਜਾਂਦੇ ਸੀਗੇ।
ਵੀਡੀਓ ਕਿਹੜੇ ਕਿਹੜੇ ਬਣਾਉਂਦੇ ਸੀ?
ਇੱਕ ਇਹ ਤੇ ਇੱਕ ਇਹ ਮੁੰਡਾ ਜੀ। ਨਹੀਂ, ਉਹ ਤਾਂ ਹਟ ਗਿਆ ਸੀ ਮੇਰੇ ਆਉਣ ਤੇ ਹੀ।
ਤੇ ਉਹ ਪਿੱਛੇ ਖੜਾ ਜਿਹੜਾ,
ਮੈਂ ਜਦੋਂ ਕਿਹਾ ਨਾ ਵੀ ਤੁਸੀਂ ਵੀਡੀਓ ਕਾਹਤੋਂ ਬਣਾਉਣੇ, ਉਹ ਹਟ ਗਿਆ ਸੀ।
ਵੀਡੀਓ ਬਣਾਈ ਕੇ ਫੋਟੋ ਖਿੱਚੀਆਂ ਤੁਸੀਂ?
ਨਹੀਂ, ਫੋਟੋ ਖਿੱਚਣਾ ਸੀ, ਉਹ ਮੈਸੇਜ ਕਰਦੇ ਸੀ ਗਰੁੱਪ 'ਚ ਜੀ ਅੱਗੇ ਵੀ।
ਫੋਟੋ ਖਿੱਚੀਆਂ? ਅੱਗੇ ਆਓ ਥੋੜਾ ਜਿਹਾ, ਅੱਗੇ ਆਓ।
ਹਾਂ,
ਤੇ ਬੰਦਾ ਸਿਆਣਾ ਲੱਗਦਾ ਜੀ ਮੈਨੂੰ।
ਹਾਂਜੀ।
ਫੋਟੋ ਨਹੀਂ, ਬੰਦੇ ਤਾਂ ਸਾਰੇ ਹੀ ਸਿਆਣੇ ਹੁੰਦੇ ਆ। ਫੋਟੋ ਖਿੱਚੀਆਂ ਕੱਲੀਆਂ?
ਹਾਂਜੀ ਹਾਂਜੀ, ਫੋਟੋ ਖਿੱਚਣੀ।
ਠੀਕ ਹੈ, ਫੋਨ ਸਾਡੇ ਕੋਲੇ, ਠੀਕ ਹੈ, ਫੋਨ ਥਾਣੇ ਮਿਲਣਗੇ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਠੀਕ ਹੈ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਸਰ। ਠੀਕ ਹੈ, ਠੀਕ।
ਕੀ ਕਰਦੇ ਹੋ ਕੰਮ, ਕੀ ਕਰਦੇ ਹੋ?
ਮੈਂ ਲੱਗਿਆ ਵਾ ਜੀ ਇੱਥੇ ਦੁਕਾਨ 'ਤੇ ਜੀ।
ਦੁਕਾਨ ਤੇ ਲੱਗੇ ਹੋਏ। ਤੂੰ ਕੀ ਕਰਦਾ ਓਏ? ਉਰੇ ਆ ਇੱਧਰ,
ਹਾਂਜੀ, ਮੇਰਾ ਤਾਂ ਚੈਨਲ ਆ ਜੀ, ਪੇਜ ਚਲਾਉਣਾ ਮੈਂ।
ਕੀ ਕਰਦਾ ਤੂੰ? ਅੱਛਾ, ਤੇ ਤੂੰ ਪੇਜ ਚਲਾਉਣਾ ਤੇ ਤੂੰ ਵਿਊ ਇਕੱਠੇ ਕਰਦਾ ਜੇ ਮਰ ਜਾਂਦਾ ਤਾਂ?
ਉਹ ਮੈਨੂੰ ਲੱਗਿਆ ਕਿਤੇ ਜੀ ਮਰਿਆ ਪਿਆ ਹੈਗਾ।
ਹੁਣ ਤੁਹਾਡਾ ਆਮ ਲੋਕਾਂ ਦਾ ਕੋਈ ਫਰਜ਼ ਨਹੀਂ ਬਣਦਾ। ਲੋਕ ਦੁਨੀਆ ਮਰਦੀ ਮਰੀ ਜਾਵੇ ਜਿੱਥੇ ਮਰਜੀ, ਹਰੇਕ ਥਾਂ ਤੇ ਪੁਲਿਸ ਜਾਵੇ।
ਅਸੀਂ ਤਾਂ ਸੁਨੇਹਾ ਦਿੰਦੇ ਸੀ ਲੋਕਾਂ ਨੂੰ ਜੀ ਵੀ ਇਹੋ ਜਿਹਾ ਕੰਮ ਵੀ
ਜਨਾਬ,
ਸੁਨੇਹਾ ਦਿੰਦੇ ਸੀ।
ਨਸ਼ਾ ਵੱਧ ਰਿਹਾ ਜੀ, ਨਸ਼ਾ ਵੱਧ ਰਿਹਾ ਜੀ।
ਥਾਣੇ 'ਚ ਪਹਿਲਾਂ ਹੀ ਨਫਰੀ ਘੱਟ ਆ ਜੀ, ਮੁਲਾਜ਼ਮ ਕਿੱਥੋਂ ਜਾਣ? ਇਹ ਤਾਂ ਇਹਨੂੰ ਕਹੀ ਜਾਂਦੇ ਸੀਗੇ ਵੀ ਇਹਦਾ ਚਿੱਟਾ ਲਾਇਆ ਫਲਾਨਾ ਢੌਂਕਾ, ਉਹ ਲਾਈਵ ਇਹਨਾਂ ਦਾ ਵੇਖ ਲਓ ਕੀ ਕੁਛ ਬੋਲਿਆ ਇਹਨਾਂ ਨੇ।
ਪਰਮਜੀਤ ਆ ਫੜ ਪੰਮੇ,
ਤੇ ਮੈਂ ਇਹਨਾਂ ਨੂੰ
ਤੇਰਾ ਚੈਨਲ ਹੈ, ਹੈਂ?
ਹਾਂਜੀ,
ਤੇ ਕੋਈ ਕਿਸੇ ਦੀ ਜਾਨ ਨਿਕਲਦੀ ਹੋਵੇ, ਜੇ ਅਸੀਂ ਨਾ ਕੁਦਰਤੀ ਆਉਂਦੇ, ਤੁਹਾਡੇ ਕੋਲ ਪਾਣੀ ਹੈ ਨਹੀਂ ਸੀ ਦੇਣ ਵਾਸਤੇ ਨੂੰ?
ਉਹ ਅਸੀਂ ਕਿਹਾ ਜੀ ਕਿਤੇ ਆਪਦੇ ਤੇ ਨਾ ਪੈ ਜੇ ਜੀ, ਤਾਂ ਕਰਕੇ।
ਪਾਣੀ ਤਾਂ ਅਸੀਂ ਦੇ ਰਹੇ ਸੀਗੇ ਜੀ, ਸਾਨੂੰ ਵੀ ਰੋਕਤਾ, ਤੁਸੀਂ ਉਹ ਹੋ ਜਾਓਗੇ, ਤੁਸੀਂ ਫਸ ਜਾਓਗੇ ਤੁਸੀਂ। ਆ ਸਾਡਾ ਹੀ ਦਿਲ ਡਰ ਗਿਆ ਜੀ ਮੇਰਾ।
ਕਿਸੇ ਦੀ ਜਾਨ ਬਚਾ ਕੇ ਫਸਦਾ ਹੁੰਦਾ ਕੋਈ?
ਬੰਦੇ ਨੂੰ ਹੌਸਲਾ ਤਾਂ ਸਾਨੂੰ ਕੀ ਦੇਣਾ ਸੀ, ਇਹਨਾਂ ਨੇ ਡਰਾ ਤਾ ਜੀ ਮੈਨੂੰ ਤਾਂ।
ਆਹ ਫੜਿਓ ਪੰਮੇ, ਮੈਂ ਦੱਸਦਾ ਹੌਸਲਾ ਕੀ ਹੁੰਦਾ।
ਇਹ ਆਪਦੇ ਵਿਊ ਇਕੱਠੇ ਕਰਦੇ ਆ ਜੀ।
ਕੋਈ ਨਹੀਂ, ਕਰਦੇ ਆ ਇਹਨਾਂ ਦੇ ਵਿਊ ਇਕੱਠੇ ਕਰਦੇ ਆ। ਤੂੰ ਮਿਸਤਰੀ ਦਾ ਕੰਮ ਕਰਦਾ?
ਹਾਂਜੀ। ਨਹੀਂ ਜੀ, ਮੈਂ ਆਪਾਂ ਤਾਂ ਸੇਵਾ ਹੀ ਕਰਕੇ ਰਾਜੀ ਹਾਂ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ ਜੀ, ਨਹੀਂ ਇਹ ਕੰਮ ਨਹੀਂ ਗਾ ਜੀ।
ਮੈਂ ਕਿਹਾ ਤੂੰ ਕੋਈ ਨਹੀਂ, ਤੂੰ ਕੋਈ ਨਹੀਂ,
ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ ਜੀ।
ਅਸੀਂ ਪਬਲਿਕ ਸਰਵੈਂਟ ਹੈ, ਸਾਡੀ ਜ਼ਿੰਮੇਵਾਰੀ ਬਣਦੀ, ਸਾਡੀ ਜ਼ਿੰਮੇਵਾਰੀ ਤੂੰ ਨਿਭਾਈ ਹੈ ਫੋਨ ਕਰਕੇ।
ਨਹੀਂ ਮੈਂ
ਆ 1100 ਰੁਪਈਆ ਤੇਰਾ ਮਾਣ ਤਾਣਾ, ਬੱਚਿਆਂ ਵਾਸਤੇ ਫਰੂਟ ਲੈ ਜੀ।
ਨਹੀਂ, ਇਹ ਨਾ ਕਰੋ।
ਮੈਂ ਕਿਹਾ ਇਹ ਬੱਚਿਆਂ ਵਾਸਤੇ ਫਰੂਟ ਲੈ ਜੀ, ਇਹ ਤੇਰਾ ਮਾਣ ਹੈ 1100 ਰੁਪਈਆ ਰੱਖ ਇਹਨੂੰ। ਚੰਗਾ ਕੰਮ ਕੀਤਾ, ਗਾਂਹ ਨੂੰ ਵੀ ਕਿਸੇ ਦੀ ਮਦਦ ਕਰੇਗਾ। ਇਹਨੂੰ ਜੇਬ 'ਚ ਪਾ ਦੇ, ਠੀਕ ਹੈ।
ਚਲੋ ਠੀਕ ਹੈ ਜੀ,
ਕਿਸੇ ਤੇਰੀ ਸਟੇਟਮੈਂਟ ਦੀ ਲੋੜ ਨਹੀਂ, ਕੁਛ ਨਹੀਂ, ਸਿਰਫ ਆਪਦਾ ਨੰਬਰ ਲਿਖਾ ਦੀ ਇੱਕ, ਠੀਕ ਹੈ।
ਠੀਕ ਹੈ ਜੀ।
ਆ ਮੁੰਡੇ ਨੂੰ ਲਿਖਾ ਦੀ ਮਲਕੀਤ ਨੂੰ ਨੰਬਰ ਆਪਦਾ। ਤੇ ਮਲਕੀਤ, ਮੈਂ ਤੇ ਪੰਮਾ ਇਹਨੂੰ ਲੈ ਕੇ ਚੱਲਦੇ ਆ ਮੁੰਡੇ ਨੂੰ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਇਹਦਾ ਮੋਟਰਸਾਈਕਲ ਲਿਆਓ, ਇੱਕ ਵਾਰੀ ਹਸਪੀਟਲ ਆ ਜਾਓ ਤੁਸੀਂ, ਕੋਈ ਦਵਾਈ ਦਵਾ ਦਿੰਦੇ ਹਾਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਠੀਕ ਹੈ ਤੂੰ ਹੁਣ ਬਿਲਕੁਲ
ਹਾਂਜੀ ਠੀਕ ਹੈ, ਹਾਂ ਸ਼ੁਕਰੀਆ ਜੀ।
ਤੇ ਮੈਂ ਇਹਨਾਂ ਨੂੰ ਲੈ ਕੇ ਆਵਾਂ ਜੀ?
ਦਿਓ ਪਾਣੀ। ਹਾਂ ਹਾਂ, ਇਹਨਾਂ ਨੂੰ ਲੈ ਕੇ ਆਓ ਥਾਣੇ ਆਓ ਤੁਸੀਂ।
ਠੀਕ ਆ।
ਤੁਹਾਡੇ ਮੈਂ
ਗੱਲ ਕਰਾ ਦਿੰਦਾ ਜੀ,
ਹਾਂ।
ਕਿਹਦੇ ਨਾਲ?
ਡੈਡੀ ਨਾਲ ਗੱਲ ਕਰਾ ਦਿੰਦਾ।
ਡੈਡੀ ਕੀ ਲੱਗਿਆ ਤੇਰਾ?
ਉਹ ਨਾਲ ਹੀ ਰਹਿੰਦੇ ਆ ਜੀ, ਆਪਣੇ ਲੀਡਰਾਂ ਦੇ ਨਾਲ ਹੀ ਰਹਿੰਦੇ।
ਅੱਛਾ, ਲੀਡਰਾਂ ਦੇ ਨਾਲ ਲੱਗਦਾ ਤਾਂ ਜਦੋਂ ਕੋਈ ਸੜਕ ਤੇ ਮਰਦਾ ਹੋਵੇ ਪਿਆ ਤੇ ਉਹਦੀ ਵੀਡੀਓ ਬਣਾਇਆ ਕਰ।
ਮਤਲਬ ਲੀਡਰ ਇਹ ਕਹਿੰਦੇ ਤੇਰੇ ਪਿਓ ਨੂੰ ਵੀ ਮੁੰਡੇ ਨੂੰ ਇਹ ਗੱਲ ਸਿਖਾ ਦੇ ਵੀ ਚੈਨਲ ਚਲਾ ਲਾ, ਜਦੋਂ ਕੋਈ ਸੜਕ ਤੇ ਮਰਦਾ ਹੋਵੇ ਇਹਨਾਂ ਨੂੰ ਚੱਕਣ ਦੀ ਬਜਾਏ ਤੇ ਉਹਦੀ ਵੀਡੀਓ ਬਣਾਇਆ ਕਰ ਉੱਥੇ।
ਸਾਨੂੰ ਲੱਗਿਆ ਜੀ ਕੀ ਪਤਾ ਕੌਣ ਆ ਕੌਣ ਨਹੀਂ ਜੀ।
ਕੋਈ ਨਹੀਂ, ਮੈਂ ਪਾਉਣ ਆ ਵੇਂਦਾ ਜਾ, ਤੇਰਾ ਲਾਈਵ ਚੱਲ ਪਿਆ ਨਾ, ਵਿੱਚ ਕੀ ਬੋਲਿਆ ਸੀ ਤੂੰ? ਮੈਂ ਉੱਥੇ ਆਉਂਦੇ ਨੇ ਦੇਖਿਆ। 500 ਜੁੜ ਗਿਆ ਮੇਰੇ ਨਾਲ ਹਨਾ। ਹੁਣ ਵੇਖੀ ਤੇਰੇ ਕਿੰਨੇ ਜੁੜਦੇ ਉੱਥੇ ਜਾ ਕੇ, ਤੇਰੇ ਕਟੌਤੀ ਵੇਖੀ ਕਿੰਨੇ ਦੀ ਹੁੰਦੀ ਹੁਣ।
ਉਹਦਾ ਜੀ ਪੇਜ ਵੱਡਾ ਤਾਂ ਕਰਕੇ
ਇਹ ਜਮਾਂ ਇਹਨਾਂ ਨੂੰ ਸ਼ਰਮ ਨਹੀਂ ਆਈ।
ਉਹ ਤੈਨੂੰ ਹਜੇ ਸ਼ਰਮ ਨਹੀਂ? ਉਹ ਤੂੰ ਪੇਜ ਵੱਡਾ ਮਾਰ ਕੇ ਨਾਸਾ ਦੰਦ ਚਾੜਾ ਕੱਢ ਦੂੰ ਮਾਰ ਕੇ ਮੈਂ।
ਸ਼ਰਮ ਹੀ ਨਹੀਂ ਮੰਨਦਾ ਬੋਲਦਾ ਹੈ।
ਬਾਂਦਰ ਜਾਣਾ ਹੋਵੇ ਤਾਂ ਪੇਜ ਵੱਡਾ, ਪੇਜ ਵੱਡਾ, ਕਿਸੇ ਦੀ ਜ਼ਿੰਦਗੀ ਨਾਲੋਂ ਪੇਜ ਜ਼ਿਆਦਾ ਵੱਡਾ ਤੇਰਾ।
ਗਲਤੀ ਹੋ ਗਈ।
ਉੱਥੇ ਸੱਦ ਲਈ ਆਪਦੇ ਡੈਡੀ ਨੂੰ ਥਾਣੇ, ਠੀਕ ਹੈ? ਮੇਰੇ ਕੋਲੇ ਆ ਕੇ ਫੋਨ ਕਰੀ, ਜੇ ਫੋਨ ਲੈਣੇ ਹੋ ਤਾਂ ਥਾਣੇ ਆ ਜਾਓ, ਨਹੀਂ ਤਾਂ ਕੋਈ ਗੱਲ ਨਹੀਂ, ਮੈਂ ਲਾ ਕੇ ਨੰਬਰ ਕਰ ਲੂੰਗਾ ਕਾਲਾਂ ਜਿਹੜੀਆਂ ਲੈ ਕੇ ਜਾਣਾ ਨੂੰ ਬਿਲਕੁਲ।
ਇਹਨਾਂ ਨੂੰ ਵੀ ਲੈ ਹੀ ਚੱਲਦੇ ਜਨਾਬ।
ਪੰਮੇ ਹਾਂ, ਤੂੰ ਛੋਟੇ ਵੀਰ ਸਾਡੇ ਨਾਲ ਮੋਟਰਸਾਈਕਲ ਮੁਲਾਜ਼ਮ ਲੈ ਆਉਣਾ, ਠੀਕ ਹੈ? ਤੂੰ ਆ ਸਾਡੇ ਨਾਲ, ਕੋਈ ਗੱਲ ਨਹੀਂ, ਆਪਾਂ ਤੈਨੂੰ ਦਵਾਈ ਬੂਟੀ ਦਵਾਉਣੇ।
ਚਲੋ ਜੀ।
ਠੀਕ ਹੈ ਜੀ ਸਰ।
ਮਿਸਤਰੀ ਜੀ ਤੁਸੀਂ ਇੱਕ ਵਾਰੀ ਆ ਜਾਓ ਨਾਲ, ਠੀਕ ਹੈ?
ਹਾਂਜੀ,
ਇਹਨਾਂ ਨੂੰ ਲੈ ਕੇ ਆਓ, ਠੀਕ ਹੈ?
ਆ ਗਈ ਆ।
ਕੋਈ ਗੱਲ ਨਹੀਂ, ਤੁਹਾਡਾ ਧੰਨਵਾਦ ਬਹੁਤ ਬਹੁਤ, ਜਿਉਂਦੇ ਵਸਦੇ ਰਹੋ, ਗਾਂਹ ਨੂੰ ਵੀ ਸੇਵਾ ਕਰੋ। ਚਲੋ ਛੋਟੇ ਤੂੰ ਵੀ ਚੱਲ ਇੱਧਰ, ਇਹ ਮੋਟਰਸਾਈਕਲਾਂ ਤੇ ਬਿਠਾ ਕੇ ਲਿਆਓ, ਇਹਨਾਂ ਵਾਲਿਆਂ ਤੇ ਲਿਆਓ ਬਿਠਾ ਕੇ ਇਹਨੂੰ।
ਇਹਨੂੰ ਲੈ ਕੇ ਚੱਲਾਂ ਮੈਂ।
ਚੱਲ ਆ
ਦੂਜਾ ਕਿੱਧਰ ਗਿਆ?
ਮਲਕੀਤ, ਸਾਰੇ ਲੈ ਕੇ ਆਈ ਧਿਆਨ ਨਾਲ। ਆ ਬੈਠ ਵੀਰ।
ਆ ਜਾਓ।
ਚੱਲ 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 ਚੱਲ, ਸਾਨੂੰ ਦੱਸ ਦਿਆਂ ਕੀ ਮਤਲਬ ਹੁੰਦਾ ਵੀਡੀਓ ਦਾ। ਚੱਲ ਬੈਠ, ਤੁਸੀਂ ਬੈਠ।
ਉਹ ਮੋਟਰਸਾਈਕਲ ਵਾਲਾ ਮੁੰਡੇ ਦਾ ਉਹ ਲੈ ਕੇ ਆਓ ਨਾਲ, ਇੱਕ ਮੁੰਡੇ ਨੂੰ ਚਲਾਊਗਾ।
ਠੀਕ ਹੈ, ਚੱਲ ਇੱਕ ਨੂੰ ਨਾਲ ਲੈ ਕੇ ਜਾਓ। ਲੈ ਗਿਆ, ਲੈ ਗਿਆ ਮੋਟਰਸਾਈਕਲ ਤੋਂ ਖਿੱਚ ਕੇ। ਚੱਲ ਚੱਲ।
ਚੱਲਦੇ ਆਂ ਜੀ।
ਹਾਂ, ਵੱਡੇ ਯੂਟਿਊਬਰ ਆ। ਇੱਧਰ ਚੱਲ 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 ਚੱਲ, ਤੂੰ ਵੀ ਚੱਲ।